ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਘਨੌਲੀ ਦੇ ਵਿੱਚ, ਰੋਪੜ ਦੇ ਵਿੱਚ ਖੜ੍ਹੇ ਹਾਂ ਤੇ ਆਹ ਪਿੱਛੇ ਤੁਸੀਂ ਇਹ ਥਰਮਲ ਪਲਾਂਟ ਦੀਆਂ ਚਿਮਨੀਆਂ ਦੇਖ ਸਕਦੇ ਹੋ। ਤੇ ਅੱਜ ਮੈਂ ਵਧਾਈ ਦੇਣਾ ਚਾਹੁੰਦਾ ਇਸ ਥਰਮਲ ਦੇ ਸਾਰੇ ਕਿਰਤੀ ਕਾਮਿਆਂ ਨੂੰ, ਮੁਲਾਜ਼ਮਾਂ ਨੂੰ, ਅਫਸਰਾਂ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ 'ਚ ਇਸ ਥਰਮਲ ਪਲਾਂਟ ਦੀ ਜਿਹੜੀ ਪੈਦਾਵਾਰ ਹੈ ਬਿਜਲੀ ਦੀ, ਉਹ ਲਗਭਗ 7 ਗੁਣਾ ਵੱਧ ਗਈ ਹੈ। ਕਿਉਂਕਿ ਜੇਕਰ ਅਸੀਂ 2021-22 ਦੀ ਗੱਲ ਕਰੀਏ, 2021-22 ਦੇ ਵਿੱਚ ਜਿਹੜੇ ਆ 3 ਮਹੀਨੇ ਹੈ ਜਿਨ੍ਹਾਂ ਸਭ ਤੋਂ ਜ਼ਿਆਦਾ ਬਿਜਲੀ ਦੀ ਲੋੜ ਹੁੰਦੀ ਹੈ, ਅਪ੍ਰੈਲ, ਮਈ ਤੇ ਜੂਨ, ਇਹ 2021-22 ਦੇ ਵਿੱਚ ਇਹਨਾਂ 3 ਮਹੀਨਿਆਂ ਦੇ ਵਿੱਚ 207.81 ਮਿਲੀਅਨ ਯੂਨਿਟ ਬਿਜਲੀ ਇਹ ਥਰਮਲ ਪਲਾਂਟ ਨੇ ਪੈਦਾ ਕੀਤੀ ਸੀਗੀ, ਸਿਰਫ 207.81। ਪਰ ਜੇਕਰ ਇਹੀ 3 ਮਹੀਨਿਆਂ ਦੀ ਪੈਦਾਵਾਰ ਅਸੀਂ ਆਹ 2024-25 ਜਿਹੜਾ ਹੁਣ ਚੱਲ ਰਿਹਾ, ਇਹਦੇ ਵਿੱਚ ਦੇਖੀਏ, ਅਪ੍ਰੈਲ, ਮਈ ਤੇ ਜੂਨ ਦੀ, ਤਾਂ ਇਹ 207 ਦੀ ਬਜਾਏ 1344.92 ਮਿਲੀਅਨ ਯੂਨਿਟ ਬਿਜਲੀ ਇਹਨਾਂ 3 ਮਹੀਨਿਆਂ ਦੇ ਵਿੱਚ ਪੈਦਾ ਹੋਈ ਹੈ। ਸੋ ਜੇਕਰ ਇਹ 3 ਮਹੀਨਿਆਂ ਦਾ ਅਸੀਂ ਕੰਪੈਰੀਜ਼ਨ ਦੇਖਣਾ ਹੋਵੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ, ਮਤਲਬ 2021-22 ਦੇ ਨਾਲੋਂ ਹੁਣ ਲਗਭਗ 7 ਗੁਣਾ ਬਿਜਲੀ ਇਹ ਥਰਮਲ ਪਲਾਂਟ ਹੁਣ ਪੈਦਾ ਕਰ ਰਿਹਾ। ਉਹੀ ਥਰਮਲ ਪਲਾਂਟ ਜਿਹਦੇ ਯੂਨਿਟਾਂ ਨੂੰ ਢਾਹਣਾ ਸ਼ੁਰੂ ਕਰ ਦਿੱਤਾ ਸੀਗਾ, ਢਾਹ ਕੇ ਵੇਚਣਾ ਸ਼ੁਰੂ ਕਰ ਦਿੱਤਾ ਸੀਗਾ, ਇਹ ਕਹਿ ਕੇ ਇਹ ਹੁਣ ਚੱਲ ਨਹੀਂ ਸਕਦੇ, ਇਹਨਾਂ ਦੀ ਮਿਆਦ ਪੁੱਗ ਚੁੱਕੀ ਹੈ। ਜਿਹੜੀ ਇੱਥੋਂ ਦੀ ਇੰਜੀਨੀਅਰ ਐਸੋਸੀਏਸ਼ਨ ਹੈ PSPCL ਦੀ, ਉਹ ਬਥੇਰਾ ਰੌਲਾ ਪਾਉਂਦੀ ਰਹੀ, ਇਹ ਚੱਲ ਸਕਦੇ ਨੇ। ਤੇ ਹੁਣ ਜੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਦੇਖ ਲਓ ਕਿ 7 ਗੁਣਾ ਜ਼ਿਆਦਾ ਬਿਜਲੀ ਇੱਥੇ ਪੈਦਾ ਹੋ ਰਹੀ ਹੈ। ਔਰ ਇਹ ਸਿਰਫ 3 ਮਹੀਨਿਆਂ ਦੇ ਡਾਟੇ ਦੀ ਗੱਲ ਨਹੀਂ ਹੈ, ਵੈਸੇ ਵੀ 2021-22 ਦੇ ਵਿੱਚ ਪੂਰੇ ਸਾਲ 'ਚ ਟੋਟਲ 1734 ਮਿਲੀਅਨ ਯੂਨਿਟ ਇਸ ਥਰਮਲ ਪਲਾਂਟ ਨੇ ਪੈਦਾ ਕੀਤੇ ਸੀਗੇ ਤੇ 2021 ਦੇ ਵਿੱਚ ਸਿਰਫ 883 ਮਿਲੀਅਨ ਯੂਨਿਟ ਪੈਦਾ ਕੀਤੇ ਸੀਗੇ, ਜਦ ਕਿ 883 ਦੀ ਬਜਾਏ ਜੇਕਰ ਆਪਾਂ ਗੱਲ ਕਰੀਏ 24-25 ਦੀ, ਜਿਹੜਾ 23-24 ਦੀ, ਤਾਂ 23-24 ਦੇ ਵਿੱਚ ਇਹ 883 ਦੀ ਬਜਾਏ ਲਗਭਗ 4000, 3953.02 ਜਿਹੜੇ ਯੂਨਿਟ ਹੈ ਉਹ ਪੈਦਾ ਹੋ ਰਹੇ ਨੇ ਇਸ ਥਰਮਲ ਪਲਾਂਟ ਦੇ ਵਿੱਚ। ਇਹ ਵੀ ਜੇ ਅਸੀਂ ਸਾਲ ਦੀ ਗੱਲ ਕਰਨੀ ਹੋਵੇ ਪੂਰੇ ਦੀ, ਤਾਂ ਉਹ ਵੀ 2021 ਦੇ ਨਾਲੋਂ ਕਰੀਬ ਕਰੀਬ 5 ਗੁਣਾ ਬਿਜਲੀ ਪੈਦਾ ਹੋ ਰਹੀ ਹੈ। ਜਦ ਕਿ ਜੇਕਰ ਮਾਹਿਰਾਂ ਦੀ ਗੱਲ ਜਿਹੜੀ ਕਹੀ ਜਾਂਦੀ ਹੈ। ਜਿਹੜੇ ਦੋ ਯੂਨਿਟ ਇਹਨਾਂ ਨੇ ਢਾਹ ਤੇ, ਢਾਹ ਕੇ ਵੇਚ ਤੇ, ਉਹ ਜਿਹੜੇ ਦੋ ਯੂਨਿਟ ਹੈ ਉਹ ਮੋਸਟ ਐਫੀਸ਼ੀਐਂਟ ਸੀਗੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਬਿਜਲੀ ਪੈਦਾ ਕੀਤੀ ਜਾ ਸਕਦੀ ਸੀਗੀ। ਜੇਕਰ ਜਿਹੜੇ ਉਹਨਾਂ ਨਾਲੋਂ ਘੱਟ ਐਫੀਸ਼ੀਐਂਟ ਨੇ, ਇਹ 7 ਗੁਣਾ ਪੈਦਾ ਕਰ ਰਹੇ ਨੇ, ਜੇਕਰ ਉਹ ਦੋ ਵੀ ਚੱਲਦੇ ਹੁੰਦੇ ਤਾਂ ਹੋਰ ਜ਼ਿਆਦਾ ਬਿਜਲੀ ਇਸ ਪਲਾਂਟ 'ਚ ਪੈਦਾ ਹੋਣੀ ਸੀਗੀ। ਅੱਜ ਜਦੋਂ ਪੰਜਾਬ ਦੇ ਵਿੱਚ ਬਿਜਲੀ ਦੀ ਡਿਮਾਂਡ ਇਤਿਹਾਸਕ ਅੰਕੜਿਆਂ ਦੇ ਨਾਲ ਵਧੀ ਹੈ, ਬਹੁਤ ਜ਼ਿਆਦਾ ਵਧੀ ਹੈ, ਉਸ ਵੇਲੇ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਿਜਲੀ ਦੇ ਰਹੀ ਹੈ ਔਰ ਬਿਜਲੀ ਦੀ ਡਿਮਾਂਡ ਪੂਰੀ ਕਰ ਰਹੀ ਹੈ ਔਰ ਮੁਫਤ ਬਿਜਲੀ ਵੀ ਦੇ ਰਹੀ ਹੈ, ਤਾਂ ਉਹ ਇਸੇ ਕਰਕੇ ਸੰਭਵ ਹੋ ਸਕਿਆ ਕਿਉਂਕਿ ਇਸ ਥਰਮਲ ਪਲਾਂਟ ਦੇ ਵਿੱਚ ਇੰਨੀ ਜ਼ਿਆਦਾ ਬਿਜਲੀ, 7 ਗੁਣਾ ਜ਼ਿਆਦਾ ਪਹਿਲਾਂ ਨਾਲੋਂ ਇਹਨਾਂ ਮਹੀਨਿਆਂ 'ਚ ਪੈਦਾ ਕੀਤੀ ਜਾ ਰਹੀ ਹੈ। ਔਰ ਇੱਥੇ ਮਿਹਨਤ ਕਰਨ ਵਾਲੇ ਜਿੰਨੇ ਕਿਰਤੀ ਕਾਮੇ ਹੈ, ਇਸ ਗੱਲ ਦੀ ਉਹਨਾਂ ਨੂੰ ਵੀ ਸ਼ਾਬਾਸ਼ ਹੈ, ਉਹਨਾਂ ਨੂੰ ਵੀ ਵਧਾਈ ਹੈ, ਇੱਥੋਂ ਦੇ ਅਫਸਰਾਂ ਨੂੰ ਵੀ, ਇੱਥੋਂ ਦੇ ਜਿਹੜੇ ਚੀਫ ਹੈ ਇਸ ਥਰਮਲ ਦੇ, ਉਹ ਵੀ ਮੇਰੇ ਨਾਲ ਖੜ੍ਹੇ ਨੇ, ਜਿਨ੍ਹਾਂ ਦੀ ਸਾਰੀ ਜਿਹੜੀ ਟੀਮ ਹੈ ਉਹ ਵੀ ਦਿਨ ਰਾਤ ਕਿਰਤੀ ਕਾਮਿਆਂ ਦੇ ਨਾਲ ਮਿਲ ਕੇ ਇਸ ਥਰਮਲ ਪਲਾਂਟ ਨੂੰ ਇਸ ਕਾਮਯਾਬ ਤਰੀਕੇ ਦੇ ਨਾਲ ਚਲਾਉਣ ਲਈ ਮਿਹਨਤ ਕਰ ਰਹੀ ਹੈ, ਕਿਉਂਕਿ ਥਰਮਲ ਪਲਾਂਟ ਚੱਲ ਰਿਹਾ, ਪੈਦਾਵਾਰ ਵਧ ਰਹੀ ਹੈ, ਇਸੇ ਕਰਕੇ ਜਿਹੜੇ ਕਿਰਤੀ ਕਾਮਿਆਂ ਦੇ ਮਸਲੇ ਹੈ ਉਹਨਾਂ ਦੇ ਹੱਲ ਕਰਨ ਦੀ ਆਸ ਵੀ ਜਾਗੀ ਹੈ। ਜੇਕਰ ਥਰਮਲ ਹੀ ਨਾ ਚੱਲਦਾ, ਵਿਕਣ ਵਾਲੇ ਰਾਹ ਤੇ ਚੱਲਿਆ ਜਾਂਦਾ, ਫਿਰ ਨਾ ਕੱਚੇ ਮੁਲਾਜ਼ਮਾਂ ਦੇ ਕੋਈ ਮਸਲਿਆਂ ਦੀ ਲੋੜ ਰਹਿਣੀ ਸੀ, ਨਾ ਕਿਸੇ ਹੋਰ ਚੀਜ਼ ਦੀ। ਹੁਣ ਜੇ ਥਰਮਲ ਚੱਲ ਰਿਹਾ ਤਾਂ ਬਾਕੀ ਸਾਰੇ ਜਿਹੜੇ ਮਸਲੇ ਹੈ ਉਹ ਵੀ ਦਿਨ ਪ੍ਰਤੀ ਦਿਨ ਹੱਲ ਹੋਣਗੇ। ਵੈਸੇ ਕਦੇ ਕਿਸੇ ਨੇ ਪੰਜੀ ਨਹੀਂ ਵਧਾਈ ਕੱਚੇ ਕਾਮਿਆਂ ਦੀ। ਆਹ 2-2.5 ਸਾਲ ਦੇ ਸਮੇਂ 'ਚ ਮੇਰੇ ਖਿਆਲ 1000-1500 ਰੁਪਈਆ ਉਹ ਜਿਹੜਾ ਕਰੀਬ ਕਰੀਬ ਵਧਿਆ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਹੋਰ ਮੰਗਾਂ ਨੇ ਜਾਂ ਹੋਰ ਵਾਧੇ ਦੀ ਲੋੜ ਹੈ, ਬਿਲਕੁਲ ਵਾਧੇ ਦੀ ਲੋੜ ਹੈ, ਕਿਉਂਕਿ ਬਹੁਤ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ ਦਹਾਕਿਆਂ ਤੋਂ, ਉਹ ਅਸੀਂ ਪੂਰੀਆਂ ਕਰਾਉਣ ਲਈ ਵਿਉਂਤਬੰਦੀ ਕਰ ਰਹੇ ਹਾਂ। ਅੱਜ ਵੀ ਵੱਖ-ਵੱਖ ਮਸਲਿਆਂ ਤੇ ਮੀਟਿੰਗ ਕੀਤੀ ਹੈ। ਸਾਨੂੰ ਉਮੀਦ ਹੈ ਕਿ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਕਿਰਤੀ ਕਾਮਿਆਂ ਦੇ ਮਸਲੇ ਵੀ ਹੱਲ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਉਹਨਾਂ ਕਿਰਤੀ ਕਾਮਿਆਂ ਦੀ ਬਦੌਲਤ ਹੀ ਅੱਜ ਆਹ ਥਰਮਲ ਦੀਆਂ ਚਿਮਨੀਆਂ ਦਾ ਧੂੰਆਂ ਜਿਹੜਾ ਉਹ ਨਿਕਲ ਰਿਹਾ। ਇਹ ਜਿਹੜਾ ਚਿਮਨੀਆਂ ਦਾ ਧੂੰਆਂ, ਇਹ ਮੈਨੂੰ ਲੱਗਦਾ ਕਿ ਸਾਡੇ ਇਸ ਥਰਮਲ ਦੇ ਨਹੀਂ, ਇਕੱਲੇ ਰੋਪੜ ਜ਼ਿਲ੍ਹੇ ਦੇ ਔਰ ਪੰਜਾਬ ਦੇ ਵਿਕਾਸ ਦੀ ਨਿਸ਼ਾਨੀ ਹੈ। ਜੇ ਇਹ ਚਿਮਨੀਆਂ ਬੰਦ ਹੁੰਦੀਆਂ ਤਾਂ ਬਿਜਲੀ ਜਿਹੜੀ ਪੰਜਾਬ ਦੀ ਹੈ ਉਹ ਪੂਰੀ ਨਹੀਂ ਹੋਣੀ ਸੀਗੀ। ਇਸ ਤੋਂ ਬਿਨਾਂ ਵੀ ਹੋਰ ਕਈ ਤਰ੍ਹਾਂ ਦੇ ਜਿਹੜੇ ਅੰਕੜੇ ਨੇ, ਮੈਂ ਤੁਹਾਡੇ ਨਾਲ ਪੈਦਾਵਾਰ ਦੇ ਅੰਕੜੇ ਜਿਹੜੇ ਹੈ ਉਹ ਸਾਂਝੇ ਕੀਤੇ ਨੇ। ਜੇਕਰ ਅਸੀਂ ਪਲਾਂਟ ਲੋਡ ਫੈਕਟਰ ਦੀ ਗੱਲ ਕਰੀਏ ਤਾਂ 20-21 ਦੇ ਵਿੱਚ ਸਿਰਫ 12% ਸੀਗਾ। ਜਿੰਨੀ ਬਿਜਲੀ ਪਲਾਂਟ ਪੈਦਾ ਕਰ ਸਕਦਾ, ਜਿੰਨੀ ਉਹਦੀ ਕਪੈਸਿਟੀ ਹੈ, ਉਹਦੇ ਕਿੰਨੇ ਪਰਸੈਂਟ ਪੈਦਾ ਕੀਤੀ ਹੈ, ਤਾਂ 12% ਸੀਗੀ ਸਿਰਫ 20-21 ਦੇ ਵਿੱਚ, ਜਿਹੜੀ ਕਿ 23-24 ਦੇ ਵਿੱਚ 53% ਤੇ ਆ ਗਈ ਹੈ। ਇਹ ਵੀ ਤੁਸੀਂ ਦੇਖ ਲਓ ਕਿ ਲਗਭਗ 5 ਗੁਣਾ ਤੋਂ ਜ਼ਿਆਦਾ ਜਿਹੜਾ 24-25 ਦੇ ਵਿੱਚ ਤਾਂ ਇਹ ਸਾਰੇ ਰਿਕਾਰਡ ਤੋੜਤੇ ਹੈ, 73% ਤੇ ਆ ਗਈ ਹੈ। 6 ਗੁਣਾ ਤੋਂ ਵੀ ਜਿਹੜੀ ਜ਼ਿਆਦਾ ਪਲਾਂਟ ਲੋਡ ਫੈਕਟਰ ਹੈ, ਉਹ ਸਾਰੀ ਇਸ ਟੀਮ ਦੀ ਬਦੌਲਤ ਜਿਹੜਾ ਇੱਥੇ ਵਧਿਆ। ਸੋ ਇੱਕ ਵਾਰ ਫਿਰ ਤੋਂ ਸਾਰੇ ਕਿਰਤੀ ਕਾਮਿਆਂ ਨੂੰ ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਇਸ ਗੱਲ ਦੀ ਵਧਾਈ ਕਿ ਜਿਹੜੇ ਥਰਮਲ ਵੇਚਣ ਤੇ ਲਾਏ ਹੋਏ ਸੀਗੇ, ਅੱਜ ਉਹ 7 ਗੁਣਾ ਜ਼ਿਆਦਾ ਬਿਜਲੀ ਪੈਦਾ ਕਰ ਰਹੇ ਨੇ। ਧੰਨਵਾਦ।